ਮੇਰੇ ਇਸ ਪਾਸੇ ਖੜੀ ਹੋਈ ਤੁਸੀਂ ਬੱਸ ਦੇਖ ਰਹੇ ਹੋ, ਇਹ ਕਰੋੜਾਂ ਰੁਪਏ ਦੇ ਨਾਲ ਤਿਆਰ ਹੋਈ ਬੱਸ ਹੈ। ਇਹ ਅਤੀ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਬੱਸ ਹੈ। ਇਹ ਮੈਡੀਕਲ ਇੱਕ ਵੈਨ ਕਹਿ ਸਕਦੇ ਹਾਂ, ਜਿਹੜੀ ਇਸ ਵੇਲੇ ਤਿਆਰ ਹੋ ਗਈ ਹੈ ਔਰ ਇਹ ਹੁਣ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾਊਗੀ।
ਨੂੰ ਕਿਸੇ ਨੂੰ ਸ਼ੂਗਰ ਦੀ ਮੈਡੀਸਨ ਚੱਲ ਰਹੀ ਹੈ ਤੇ ਕਿਸੇ ਨੂੰ ਬੀਪੀ ਦੀ ਮੈਡੀਸਨ ਚੱਲ ਰਹੀ ਹੈ, ਪਹਿਲਾਂ ਕਿਸੇ ਨੂੰ ਹਾਰਟ ਦੀ ਮੈਡੀਸਨ ਚੱਲ ਰਹੀ ਹੈ ਤੇ ਕਨੈਕਸ਼ਨ ਟੁੱਟ ਗਿਆ। ਅਸੀਂ ਕਹਿੰਦੇ ਮੇਰੀ ਦਵਾਈ ਫੜ ਕੇ ਲਿਆਈ ਆ, ਤੁਸੀਂ ਚੱਲੇ ਆ ਬਾਜ਼ਾਰ ਨੂੰ। ਉੱਥੇ 15-15 ਕਿਲੋਮੀਟਰ ਪਾਣੀ ਜਿਹਨੂੰ ਮੈਂ ਕਿਹਾ ਕਿੰਨੇ ਕਿਲੋਮੀਟਰ ਆ ਗਏ, ਕੋਈ ਕਹਿੰਦਾ 14 ਕਿਲੋਮੀਟਰ ਆ ਗਏ, ਕੋਈ ਕਹਿੰਦਾ ਆਪਾਂ 15 ਕਿਲੋਮੀਟਰ ਆ ਗਏ, ਆਪਾਂ ਅੱਗੇ। ਮਤਲਬ ਇੰਨੇ ਇੰਨੇ ਕਿਲੋਮੀਟਰ ਇੰਨੇ ਪਾਣੀ 'ਚ ਨੂੰ, ਜਿੱਥੇ ਲਹਿਰਾਂ ਵੀ ਇਦਾਂ ਦੀਆਂ ਹੋਣ ਕਿ ਉੱਥੇ ਚੱਲ ਕੇ ਜਾਣਾ ਤੇ ਉਹਦੇ ਲਈ ਤਾਂ ਕੋਈ ਐਂਬੂਲੈਂਸ ਤਾਂ ਉੱਥੇ ਹੈ ਨਹੀਂ।
ਕਿਹੜੇ ਕਿਹੜੇ ਟੈਸਟ ਹੋ ਸਕਦੇ ਨੇ ਇੱਥੇ?
ਆਪਣਾ CVC cell counter ਹੈ। ਇਹਦੇ 'ਚ ਅਸੀਂ CBC, complete blood cell count ਕਰ ਸਕਦੇ ਹਾਂ, ਜਿਹਦੇ ਵਿੱਚ ਆਪਣਾ HB, TLC, DLC, platelet, RBCs ਆਪਣੇ 15 ਪੈਰਾਮੀਟਰ ਆਉਂਦੇ ਹਨ। ਤੇ ਉਸ ਤੋਂ ਬਾਅਦ ਇਹ ਆਪਣੇ ਕੋਲ ਬਾਇਓਕੈਮਿਸਟਰੀ ਦੀ ਮਸ਼ੀਨ ਹੈ। ਇਹਦੇ ਵਿੱਚ ਅਸੀਂ ਆਪਣੀ LFT, liver function test, kidney function test, blood sugar ਤੇ ਆਪਣਾ ਅਮਾਈਲੇਜ਼, ਲਾਈਪੇਜ਼ ਤੇ CRP, RA factor, ਇਹਦੇ ਵਿੱਚ ਅਸੀਂ ਸਾਰੇ ਉਹ ਵਾਲੇ ਟੈਸਟ ਕਰ ਸਕਦੇ ਹਾਂ।
ਇੱਥੋਂ ਟੈਸਟ ਹੋ ਕੇ ਰਿਪੋਰਟ ਆਏਗਾ, ਰਿਜ਼ਲਟ ਆਏਗਾ ਔਰ ਉਸ ਤੋਂ ਬਾਅਦ ਡਾਕਟਰ ਫਾਰਮਾਸਿਸਟ ਨੇ ਨਾਲ।
ਨਾਲ ਦੀ ਨਾਲ ਰਿਪੋਰਟ ਨਿਕਲ ਜਾਣੀ। ਆ ਫਾਰਮੇਸੀ ਵੀ ਨਾਲ ਕਾਰਡੀਅਕ ਮੋਨੀਟਰ, ਜਿਹਦੇ ਵਿੱਚ ਆ ਤੁਸੀਂ ਦੇਖ ਸਕਦੇ ਆ ਸਾਹਮਣੇ ਹੀ ਡਾਕਟਰ ਦੀ ਲੋੜ ਹੁੰਦੀ ਹੈ ਵੀ ਇਹਦੀਆਂ ਰੀਡਿੰਗਸ, ਹਾਰਟ ਦਾ ਰੇਟ ਕੀ ਹੈ, ਮਤਲਬ ਬੀਪੀ ਸਿਸਟੋਲਿਕ ਡਾਇਸਟੋਲਿਕ ਕੀ ਹੈ, ਮਤਲਬ ਜਿਹੜੀ ਵੀ ਡਾਕਟਰ ਦੀ ਨੀਡ ਹੁੰਦੀ ਹੈ ਨਾ ਅਸੈਸ ਕਰਨ ਦੇ ਲਈ। ਤੇ ਆ ਆਕਸੀਜਨ ਦਾ ਫਿਰ ਨਾਲ ਦੀ ਨਾਲ ਪਿੱਛੇ ਇਹਨਾਂ ਦੇ ਆਕਸੀਜਨ ਦਾ।
ਇਹ ਤਾਂ ਇੱਕ ਹਿਸਾਬ ਦਾ ICU ਹੀ ਹੈ।
ਇੱਥੇ ਵੀ ਡਾਕਟਰ ਜਿਹੜਾ ਮਤਲਬ ਇੱਥੇ ਵੀ ਲੋੜ ਪੈਂਦੀ ਹੈ, ਕਿਸੇ ਨੂੰ ਆਕਸੀਜਨ ਲਾਉਣ ਦੀ ਲੋੜ ਪੈਂਦੀ ਹੈ। ਇਹ ਵੀ ਬੈੱਡ ਹੋ ਗਿਆ, ਇਹ ਵੀ ਬੈੱਡ ਹੋ ਗਿਆ, 3 ਯੂਨਿਟ। ਇਹਦੇ 'ਚ ਹੋਰ ਵੀ ਕ੍ਰੀਏਟ ਕੀਤਾ ਜਾ ਸਕਦਾ, ਇਹਦੇ ਵਿੱਚੋਂ ਹੀ ਨਿਕਲ ਨਿਕਲ
ਹਾਂ, ਇੱਕ ਬੈੱਡ, ਇੱਕ ਬੈੱਡ। ਅੱਛਾ, ਇਹਦੇ ਵਿੱਚੋਂ ਨਿਕਲ ਕੇ ਡਬਲ ਹੋ ਜਾਊਗਾ।
ਆਹ ਸਾਰੇ ਨਿਕਲ ਜਾਂਦੇ ਜੀ ਵਿੱਚੋਂ ਫਿਰ।
ਇਹ ਫੋਲਡਿੰਗ ਹੈ, ਫੋਲਡ।
ਹਾਂ, ਜੇ ਦੋ ਵੀ ਲਟਾਣੇ ਪੈ ਗਏ, ਦੋ ਵੀ ਲਟਾ ਸਕਦੇ ਆ। ਆਕਸੀਜਨ ਦੀ ਸਪਲਾਈ ਥੱਲਿਓਂ ਜਿਹੜੀ ਹੈਗੀ, ਉਹ ਵੱਡੇ ਸਿਲੰਡਰ ਲਾਏ ਹੋਏ ਆ ਨਾਲ ਤੇ ਬੱਸ ਦੇ ਨੀਚੇ ਜਿਹੜਾ ਸਿਸਟਮ ਲੱਗਿਆ ਹੋਇਆ।
ਠੀਕ ਹੈ। ਪਾਣੀ ਦਾ ਪ੍ਰਕੋਪ ਖਤਮ ਹੋ ਗਿਆ, ਹੜ੍ਹਾਂ ਦੀ ਮਾਰ ਉਸੇ ਤਰੀਕੇ ਦੇ ਨਾਲ ਹੀ ਆ। ਹੁਣ ਲੋਕ ਜਿਹੜੇ ਨੇ ਉਹ ਡੁੱਬ ਕੇ ਤਾਂ ਨਹੀਂ ਮਰਨਗੇ, ਉਸ ਪਾਣੀ 'ਚ ਡੁੱਬਣ ਦੇ ਨਾਲ ਤਾਂ ਕੋਈ ਖਤਰਾ ਨਹੀਂ, ਪਰ ਹੁਣ ਜਦੋਂ ਪਾਣੀ ਉਤਰ ਗਿਆ ਤਾਂ ਮਾਹਿਰ ਡਾਕਟਰ ਕਹਿੰਦੇ ਆ ਕਿ ਹੁਣ ਅਸਲ ਦੇ ਵਿੱਚ ਸਟਰਗਲ ਸ਼ੁਰੂ ਹੋਣੀ ਹੈ, ਕਿਉਂਕਿ ਬਹੁਤ ਸਾਰੀਆਂ ਬਿਮਾਰੀਆਂ ਚਮੜੀ ਦੀਆਂ, ਹੋਰ ਵੀ ਬਹੁਤ ਸਾਰੇ ਰੋਗ ਜਿਹੜੇ ਨੇ ਇਹ ਲੋਕਾਂ ਨੂੰ ਚਿੰਬੜਨਗੇ। ਉਹਦੇ ਵਾਸਤੇ ਜਿੱਥੇ ਪ੍ਰਸ਼ਾਸਨ ਆਪਣੇ ਵੱਲੋਂ ਇਹ ਦਾਅਵੇ ਕਰਦਾ ਹੈ ਕਿ ਉਹਨਾਂ ਨੇ ਤਿਆਰੀਆਂ ਕਰ ਲਈਆਂ, ਲੋਕਾਂ ਦੇ ਬਕਾਇਦਾ ਚੈੱਕਅਪ ਹੋਊਗਾ, ਉਹਨਾਂ ਨੂੰ ਦਵਾਈਆਂ ਦੀ ਸਹੂਲਤ ਜਿਹੜੀ ਆ ਮੁਕੰਮਲ ਤਰੀਕੇ ਨਾਲ ਦਿੱਤੀ ਜਾਊਗੀ, ਉੱਥੇ ਹੀ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਹੈਗੀਆਂ ਉਹ ਵੀ ਆਪਣੇ ਪੱਧਰ ਤੇ ਤਿਆਰੀਆਂ ਕਰ ਰਹੀਆਂ। ਇਹ ਪੰਜਾਬ ਹੈ ਔਰ ਪੰਜਾਬ ਦੇ ਅੰਦਰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਇਹ ਅਸੀਂ ਨਹੀਂ ਕਹਿ ਰਹੇ, ਦੁਨੀਆ ਭਰ 'ਚ ਬੈਠੇ ਲੋਕ ਕਹਿ ਰਹੇ ਆ। ਇਹ ਮੇਰੇ ਇਸ ਪਾਸੇ ਖੜੀ ਹੋਈ ਤੁਸੀਂ ਬੱਸ ਦੇਖ ਰਹੇ ਹੋ, ਇਹ ਕਰੋੜਾਂ ਰੁਪਏ ਦੇ ਨਾਲ ਤਿਆਰ ਹੋਈ ਬੱਸ ਹੈ। ਇਹ ਅਤੀ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਬੱਸ ਹੈ। ਇਹ ਮੈਡੀਕਲ ਇੱਕ ਵੈਨ ਕਹਿ ਸਕਦੇ ਹਾਂ, ਜਿਹੜੀ ਇਸ ਵੇਲੇ ਤਿਆਰ ਹੋ ਗਈ ਹੈ ਔਰ ਇਹ ਹੁਣ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾਊਗੀ ਔਰ ਮੁਕੰਮਲ ਤਰੀਕੇ ਦਾ ਇਲਾਜ ਕਿਸ ਤਰੀਕੇ ਨਾਲ ਕਰੂਗੀ, ਤੁਹਾਨੂੰ ਇਸ ਦੇ ਅੰਦਰ ਜਾ ਕੇ ਅਸੀਂ ਸਾਰੀ ਤਸਵੀਰ ਦਿਖਾਵਾਂਗੇ। ਇਹ ਮੋਬਾਈਲ ਕਲੀਨਿਕ ਹੈ, ਕਰੋੜਾਂ ਰੁਪਏ ਦੇ ਨਾਲ ਤਿਆਰ ਹੋਈ ਇਹ ਇੱਕ ਬੱਸ ਹੈ, ਜਿਹੜੀ ਬਕਾਇਦਾ ਤੌਰ ਤੇ ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ ਤਿਆਰ ਕੀਤੀ ਗਈ ਹੈ ਕਿ ਜੇ ਹੁਣ ਬਿਮਾਰੀਆਂ ਨਾਲ ਲੋਕ ਜਿਹੜੇ ਨੇ ਉਹ ਜਦੋਂ ਸਾਹਮਣਾ ਕਰਨਗੇ ਤਾਂ ਉਹਨਾਂ ਦਾ ਇਲਾਜ ਕਰਨਾ ਲਾਜ਼ਮੀ ਹੈ, ਬਜਾਏ ਇਸ ਦੇ ਕਿ ਉਹ ਚੱਲ ਕੇ ਕਿਸੇ ਹਸਪੀਟਲ ਦੇ ਵਿੱਚ ਜਾਣ, ਹਸਪੀਟਲ ਖੁਦ ਉਹਨਾਂ ਕੋਲ ਚੱਲ ਕੇ ਜਾਏਗਾ। ਮੇਰੇ ਨਾਲ ਵੀਰ ਜੀ ਹੈਗੇ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਇਹ Prabh Aasra ਦੇ ਵੱਲੋਂ ਵੱਡਾ ਇਨੀਸ਼ੀਏਟ ਹੈ, ਐਪਰੀਸ਼ੀਏਟ ਕਰਨ ਵਾਲੀ ਚੀਜ਼ ਹੈ। ਇਹਦੇ ਬਾਰੇ ਸਾਨੂੰ ਥੋੜਾ ਦੱਸੋ ਕਿ ਇਹ ਆਈਡੀਆ ਕਿਵੇਂ ਸੀਗਾ, ਕਿਸ ਦਾ ਆਈਡੀਆ ਸੀ, ਸੰਸਥਾ ਦਾ ਸੀ ਜਾਂ ਡਾਕਟਰਸ ਦੀ ਟੀਮ ਨੇ ਕਿਹਾ ਕਿ ਸਾਨੂੰ ਇਹ ਕਰਨਾ ਚਾਹੀਦਾ?
ਨਹੀਂ, ਸਾਡਾ ਤਾਂ ਮੋਟਾ ਇਹ ਹੁੰਦਾ ਵੀ ਆਪਣੇ ਭੈਣ ਭਰਾਵਾਂ ਦੀ ਹੈਲਪ ਕਿੱਦਾਂ ਕਰਨੀ ਹੈ। ਵੀ ਹੁਣ ਜੇਕਰ ਹੜ੍ਹ ਦੀ ਮਾਰ ਪਈ ਹੈ ਤਾਂ ਉਹਨਾਂ ਦੇ ਨਾਲ ਇੱਕਦਮ ਜਿਹੜੇ ਰੋਜ਼ ਕਮਾ ਕੇ ਖਾਣ ਵਾਲੇ ਸੀ, ਜੌਬਸ ਗਈਆਂ, ਜਿਹੜਾ ਬਿਜ਼ਨਸ ਕਰਨ ਵਾਲਾ ਸੀ ਜਿਹੜਾ ਅੰਦਰੇ ਬੰਦ ਹੋ ਗਿਆ, ਹੁਣ ਇੰਨਾ ਇੰਨਾ ਪਾਣੀ ਭਰ ਗਿਆ। ਮੈਂ ਤੁਹਾਨੂੰ ਦੱਸਦਾ, 15-15 ਫੁੱਟ ਪਾਣੀ ਤਾਂ ਸਾਨੂੰ ਅਕਸਰ ਮਿਲਦਾ ਸੀ ਨਾ, ਤੇ ਉਸ ਦੇ ਵਿੱਚ ਜਿਹੜਾ ਰੋਜ਼ ਜਿਹੜੀ ਵਿਚਾਰੇ ਨੇ ਕਮਾਉਣਾ ਤੇ ਖਾਣਾ, ਤੇ ਬਾਕੀ ਫਸਲਾਂ ਵਾਲਿਆਂ ਦੀਆਂ ਫਸਲਾਂ ਤਬਾਹ ਹੋ ਗਈਆਂ, ਤੇ ਉਸ ਦੇ ਵਿੱਚ ਜਿਹੜਾ ਪਾਣੀ ਇੱਧਰ ਇੰਨਾ ਜ਼ਿਆਦਾ ਸਤਲੁਜ ਬਿਆਸ ਦਾ ਇਹ ਜਿਹੜਾ ਇਕੱਠਾ ਹੋ ਕੇ ਉੱਥੇ ਮਾਰ ਕਰ ਰਿਹਾ ਸੀ, ਉਹਦੇ ਨਾਲ ਘਰਾਂ ਨੂੰ ਤਰੇੜਾਂ ਆ ਗਈਆਂ, ਟਾਇਲਟ ਭਰ ਗਏ ਹੈ, ਪਸ਼ੂ ਵਿੱਚੇ ਗੋਬਰ ਕਰ ਰਹੇ ਹੈ, ਵਿੱਚੇ ਸਾਰਾ ਕੁਝ ਕਰ ਰਹੇ ਹੈ, ਤੇ ਉਹ ਆਪ ਉਹਨਾਂ ਦੇ ਟਾਇਲਟ ਖਤਮ ਹੋ ਗਏ। ਤੁਸੀਂ ਅੰਦਾਜ਼ਾ ਲਾਓ ਵੀ ਆਪਾਂ ਆਪਣੇ ਕੋਲ ਟਾਇਲਟ ਨਾ ਹੋਵੇ ਤੇ ਆਪਾਂ ਕੀ ਕਰਾਂਗੇ ਉਸ ਮਾਹੌਲ ਦੇ ਵਿੱਚ। ਤੇ ਉਹਦੇ ਨਾਲ ਨਾਲ ਫਿਰ ਸਟ੍ਰੈਸ ਹੈ ਉਹਨਾਂ ਨੂੰ, ਪਹਿਲਾਂ ਹੀ ਮਤਲਬ ਉਹਨਾਂ ਨੂੰ ਕਿਸੇ ਨੂੰ ਸ਼ੂਗਰ ਦੀ ਮੈਡੀਸਨ ਚੱਲ ਰਹੀ ਹੈ ਤੇ ਕਿਸੇ ਨੂੰ ਬੀਪੀ ਦੀ ਮੈਡੀਸਨ ਚੱਲ ਰਹੀ ਹੈ, ਪਹਿਲਾਂ ਹੀ ਨੂੰ ਹਾਰਟ ਦੀ ਮੈਡੀਸਨ ਚੱਲ ਰਹੀ ਹੈ, ਤੇ ਕਨੈਕਸ਼ਨ ਟੁੱਟ ਗਿਆ। ਅਸੀਂ ਕਹਿੰਦੇ ਮੇਰੀ ਦਵਾਈ ਫੜ ਕੇ ਲਿਆਈ ਆ, ਤੁਸੀਂ ਚੱਲੇ ਆ ਬਾਜ਼ਾਰ ਨੂੰ। ਉੱਥੇ 15-15 ਕਿਲੋਮੀਟਰ ਪਾਣੀ ਜਿਹਨੂੰ ਮੈਂ ਕਿਹਾ ਕਿੰਨੇ ਕਿਲੋਮੀਟਰ ਆ ਗਏ, ਕੋਈ ਕਹਿੰਦਾ 14 ਕਿਲੋਮੀਟਰ ਆ ਗਏ, ਕੋਈ ਕਹਿੰਦਾ ਆਪਾਂ 15 ਕਿਲੋਮੀਟਰ ਆ ਗਏ, ਆਪਾਂ ਅੱਗੇ, ਮਤਲਬ ਇੰਨੇ ਇੰਨੇ ਕਿਲੋਮੀਟਰ ਇੰਨੇ ਪਾਣੀ 'ਚ ਨੂੰ, ਜਿੱਥੇ ਲਹਿਰਾਂ ਵੀ ਇਦਾਂ ਦੀਆਂ ਹੋਣ ਤੇ ਉੱਥੇ ਚੱਲ ਕੇ ਜਾਣਾ, ਤੇ ਉਹਦੇ ਲਈ ਤਾਂ ਕੋਈ ਐਂਬੂਲੈਂਸ ਤਾਂ ਉੱਥੇ ਹੈ ਨਹੀਂ। ਹੁਣ ਕਿਸ਼ਤੀਆਂ ਜਿਹੜੀਆਂ ਉਹ ਬਹੁਤ ਲਿਮਟਿਡ, ਪਹਿਲਾਂ 3 ਕਿਸ਼ਤੀਆਂ ਲਾਈਆਂ ਸੀ, ਫਿਰ 4 ਲਾਈਆਂ, ਚਲੋ ਫਿਰ 5 ਵੀ ਮੰਗਾਈ। ਹਾਲਾਤ ਇਦਾਂ ਦੇ ਬਣੇ ਹੋਏ ਸੀ, ਪਹਿਲਾਂ ਰੈਸਕਿਊ ਕਰਨਾ, ਬਾਹਰ ਕੱਢਣਾ ਸੀਰੀਅਸ ਬੰਦਿਆਂ ਨੂੰ, ਬੱਚਿਆਂ ਨੂੰ ਬਾਹਰ ਕੱਢਣਾ, ਤੇ ਉਸ ਤੋਂ ਬਾਅਦ ਮਤਲਬ ਨਾਲ ਦੀ ਨਾਲ ਰੋਜ਼ ਖਾਣਾ ਤਾਂ ਹੈਗਾ ਹੀ ਆ ਨਾ। ਹੁਣ ਤੁਸੀਂ ਕਹਿੰਦਾ ਫਿਰ ਮੋਟਰਾਂ 'ਚ ਪਾਣੀ ਭਰ ਗਿਆ। ਹੁਣ ਪਾਣੀ ਬੀਬੀ ਕਹਿੰਦੀ ਮੈਨੂੰ, ਕਹਿੰਦੀ, ਮੈਂ ਕਿਹਾ ਜੀ ਪਾਣੀ, ਕਹਿੰਦੀ ਬਹੁਤ ਟੇਸਟ ਖਰਾਬ ਹੋਇਆ ਹੋਇਆ ਪਾਣੀ। ਮੈਂ ਕਿਹਾ ਇਹ ਪਾਣੀ ਨਹੀਂ ਪੀਣਾ ਤੁਸੀਂ। ਫਿਰ ਡਾਇਰੀਆ ਦੀ ਪ੍ਰੋਬਲਮ ਉਹਨਾਂ ਨੂੰ, ਮਤਲਬ ਪੇਟ ਦੀਆਂ ਕਿੰਨੀਆਂ ਲੂਜ਼ ਮੋਸ਼ਨ ਕਿੰਨੇ ਤਰ੍ਹਾਂ ਦੀ, ਫਿਰ ਪੇਟ ਦਰਦ। ਹੁਣ ਪੇਟ ਦਰਦ ਹੋ ਰਿਹਾ, ਅੱਗੇ ਪਾਣੀਓ ਪਾਣੀ ਹੈਗਾ, ਤੇ ਕਿਹਨੂੰ ਕੀ ਕਰੇ ਆਪਾਂ? ਉਹਦੀ ਜਗ੍ਹਾ ਆਪਣੇ ਆਪ ਨੂੰ ਖੜਾ ਕੇ ਦੇਖੀਏ। ਫਿਰ ਮੈਂ ਉਹਨਾਂ ਨੂੰ ਕਿਹਾ ਵੀ ਹੁਣ ਕੀ ਹਾਲਾਤ ਹੀ, ਤੇ ਇਸ ਤੋਂ ਬਾਅਦ ਜਿਹੜੀ ਆ ਫਸਲ ਹੈ, ਪਸ਼ੂ ਮਰ ਰਹੇ ਹੈ, ਤੇ ਪਸ਼ੂ ਜਿਹੜਾ ਹੈਗਾ ਉਹਨੂੰ ਦਫਨਾਇਆ ਵੀ ਨਹੀਂ ਜਾ ਰਿਹਾ ਕਿਉਂਕਿ ਘਰ ਦੇ ਅੰਦਰ ਵੀ ਪਾਣੀ ਹੈ, ਤੇ ਉਹ ਉਹਦੀ ਜਿਹਦੇ ਨਾਲ ਬਿਮਾਰੀਆਂ ਕੀ ਕੀ ਫੈਲ ਸਕਦੀਆਂ। ਮੈਂ ਕੁਐਸਚਨ ਕਰਦਾ ਹੁੰਦਾ ਸੀ ਡਾਕਟਰਾਂ ਨੂੰ, ਤੇ ਉਹਨਾਂ ਨੇ ਕਹਿਣਾ ਵੀ ਇਹ ਵੱਡੀਆਂ ਸਮੱਸਿਆਵਾਂ ਜਿਹੜੀਆਂ ਹੁਣ ਇੰਨੀ ਮਤਲਬ ਇਹਦੇ ਨਾਲ ਸਮੈਲ, ਇਨਫੈਕਸ਼ਨ ਕਿੰਨੇ ਤਰ੍ਹਾਂ ਦੀ। ਉਹ ਪਸ਼ੂ ਨੂੰ ਪਾਣੀ 'ਚ ਰੋੜਦੇ ਆ ਤਾਂ ਉਹ ਅਗਲੇ ਘਰ ਦੇ ਨਾਲ ਜਾ ਕੇ ਟਕਰਾ ਜਾਂਦਾ, ਉੱਥੋਂ ਅੱਗੇ ਰੋੜਿਆ ਤੇ ਅੱਗੇ ਅੱਗੇ ਗੁਰਦੁਆਰੇ ਦੀ ਦੀਵਾਰ ਨਾਲ ਲੱਗ ਗਿਆ, ਤੇ ਉਹਨੇ ਫੈਨ ਰਹਿਣਾ ਤਾਂ ਉੱਥੇ ਹੀ ਹੈ, ਪਿਛਲੇ ਅੱਗੇ ਆਈ ਜਾਂਦੇ, ਅੱਗੇ ਅੱਗੇ ਅਗਲੇ ਹੋਰ ਅੱਗੇ ਜਾਈ ਜਾਂਦੇ ਆ। ਤੇ ਇਹਦੇ ਨਾਲ ਜੋ ਇਨਸੈਕਟਸ ਹੈਗੇ ਆ ਉੱਥੇ ਘਰਾਂ ਦੇ ਵਿੱਚ ਸੱਪ ਅਕਸਰ ਦੇਖੇ ਗਏ ਆ, ਸੱਪਾਂ ਦੇ ਨਾਲ ਜਿਹੜੀਆਂ ਲੋਕਾਂ ਦੇ ਜਿਹੜੇ ਨੁਕਸਾਨ ਹੁੰਦੇ ਦੇਖੇ ਗਏ ਹੈ। ਇਸ ਕਰਕੇ ਮਤਲਬ ਜਿਹੜੀਆਂ ਹੁਣ ਬਿਮਾਰੀਆਂ ਸਕਿਨ ਦੀਆਂ ਤੇ ਖਾਸ ਕਰਕੇ ਜਿਹੜੀਆਂ ਉਹਨਾਂ ਦੀਆਂ ਬੰਦਿਆਂ ਦੀਆਂ ਬੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਸਾਹ ਦੀ ਪ੍ਰੋਬਲਮ ਆ ਰਹੀ ਹੈ ਨਾ, ਇੰਨੀ ਸਮੈਲ ਹੈਗੀ ਆ ਉੱਥੇ। ਹੁਣ ਫਸਲਾਂ ਦੇ ਜਿਹੜਾ ਇੰਨਾ ਸੜਨੀਆਂ ਤੇ ਪਸ਼ੂਆਂ ਦਾ ਜਿਹੜਾ ਮਰਨਾ ਤੇ ਹੋਰ ਜੀਅ ਜੰਤਾਂ ਦਾ।
ਬਿਲਕੁਲ, ਆਪਾਂ ਚੱਲਦੇ ਚੱਲਦੇ ਨਾਲ ਨਾਲ ਅੱਗੇ ਸਾਰੀ ਸਾਨੂੰ ਜਾਣਕਾਰੀ ਦਿੰਦੇ ਰਹੋ ਕਿ ਕਿਹੜੀ ਕਿਹੜੀ ਸਹੂਲਤ ਇਸ ਦੇ ਅੰਦਰ ਹੈਗੀ ਹੈ। ਹਾਂਜੀ, ਕੰਟੀਨਿਊ।
ਜਾਂਦੇ ਹਾਂ ਆਪਾਂ, ਕੋਈ ਵੀ ਬੰਦਾ ਪਹਿਲਾਂ ਸਾਡੇ ਕੋਲ ਆਉਂਦਾ ਹੈਗਾ ਤੇ ਉਹ ਕਹਿੰਦਾ ਵੀ ਸਾਨੂੰ ਡਾਕਟਰ ਕਹਿੰਦਾ ਵੀ ਆਪਾਂ ਟੈਸਟ ਕਰਨਾ ਇਹਦਾ, ਹੈ ਨਾ, ਵੀ ਇਹਦਾ ਕਿਡਨੀ ਦੀ ਜਾਂ ਇਹਦੇ ਮਤਲਬ ਜਿਹੜੇ ਵੀ ਲੀਵਰ ਦੇ ਟੈਸਟਾਂ ਸੰਬੰਧੀ ਆ, ਟੈਸਟਾਂ ਸੰਬੰਧੀ ਜਿਸ ਲੈਵਲ ਤੇ ਡਾਕਟਰ ਨੇ ਦੱਸਿਆ ਲੈਬ, ਇਹ ਇਹਨਾਂ ਨੇ ਫਿਰ ਉਸ ਤਰੀਕੇ ਨਾਲ ਲੇਟੈਸਟ ਮਸ਼ੀਨ ਦੇ ਨਾਲ ਕਿ ਡਾਕਟਰ ਦੀ ਲੋੜ ਪੂਰੀ ਹੋ ਸਕੇ, ਤਾਂ ਕਿ ਉਹ ਡਾਇਗਨੋਸ ਬਣਾ ਸਕੇ ਵੀ ਕਿਸ ਲੈਵਲ ਤੇ ਆਪਾਂ ਉਹਨੂੰ ਮੈਡੀਸਨ ਦੇਣੀ। ਇਹਨਾਂ ਨੇ ਇਹਦੇ ਵਿੱਚ ਲੋੜੀਂਦੇ ਟੈਸਟ, ਡਾਕਟਰ ਨੂੰ ਮੈਂ ਪੁੱਛਿਆ, ਕਹਿੰਦੇ ਸਾਡੀ ਲੋੜ ਪੂਰੀ ਹੋ ਰਹੀ, ਜਿੱਦਾਂ ਦੀ ਲੈਬ ਸਾਨੂੰ ਚਾਹੀਦੀ ਹੈ ਉਦਾਂ ਦੀ ਲੈਬ ਸਾਡੀ ਇਹਦੇ ਅੰਦਰ ਹੈਗੀ ਹੈ।
ਕਿਹੜੇ ਕਿਹੜੇ ਟੈਸਟ ਹੋ ਸਕਦੇ ਨੇ ਇੱਥੇ?
ਹਾਂਜੀ।
ਹਾਂਜੀ ਸਰ, ਇਹਦੇ ਵਿੱਚ ਆਪਣਾ CBC cell counter ਹੈ। ਇਹਦੇ 'ਚ ਅਸੀਂ CBC complete blood cell count ਕਰ ਸਕਦੇ ਹਾਂ, ਜਿਹਦੇ ਵਿੱਚ ਆਪਣਾ HB, TLC, DLC, platelet, RBCs ਆਪਣੇ 15 ਪੈਰਾਮੀਟਰ ਆਉਂਦੇ ਹਨ। ਤੇ ਉਸ ਤੋਂ ਬਾਅਦ ਇਹ ਆਪਣੇ ਕੋਲ ਬਾਇਓਕੈਮਿਸਟਰੀ ਦੀ ਮਸ਼ੀਨ ਹੈ। ਇਹਦੇ ਵਿੱਚ ਅਸੀਂ ਆਪਣੀ LFT, liver function test, kidney function test, blood sugar ਤੇ ਆਪਣਾ ਅਮਾਈਲੇਜ਼, ਲਾਈਪੇਜ਼ ਤੇ CRP, RA factor, ਇਹਦੇ ਵਿੱਚ ਅਸੀਂ ਸਾਰੇ ਉਹ ਵਾਲੇ ਟੈਸਟ ਕਰ ਸਕਦੇ ਹਾਂ ਜੋ ਆਪਣੇ ਡੇਲੀ ਰੂਟੀਨ ਦੇ ਵਿੱਚ ਆਪਣੀ
ਪੇਟ ਦੇ ਨਾਲ ਜੁੜੀਆਂ ਹੋਈਆਂ ਬਿਮਾਰੀਆਂ, ਖੂਨ ਦੇ ਨਾਲ ਜੁੜੀਆਂ।
ਲੀਵਰ ਦੇ ਨਾਲ, ਕਿਡਨੀ ਦੇ ਨਾਲ ਤੇ ਅਮਾਈਲੇਜ਼, ਲਾਈਪੇਜ਼, ਜੋ ਜਿੱਦਾਂ ਆਪਣੇ ਪੇਟ ਦੇ ਵਿੱਚ ਇਨਫੈਕਸ਼ਨ ਹੋ ਜਾਂਦਾ ਹੈ, ਹਨਾ, ਕਈ ਵਾਰ, ਉਹ ਸਾਰੇ ਟੈਸਟ ਅਸੀਂ ਇਹਦੇ ਨਾਲ ਕਰ ਸਕਦੇ ਹਾਂ, ਜੋ ਕਿ ਆਪਣੇ ਡੇਲੀ ਬੋਡੀ ਦੇ ਲਈ ਰੂਟੀਨ ਚੈੱਕਅਪ ਹੁੰਦਾ ਹੈ, ਉਹ ਸਾਰਾ ਇਹਦੇ ਚ। ਬਾਕੀ ਇਸ ਤੋਂ ਇਲਾਵਾ ਸਾਡੇ ਕੋਲ ਅਸੀਂ ਸੈਰੋਲੋਜੀ ਟੈਸਟ ਵੀ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ HIV viral marker ਹੁੰਦੇ ਨੇ, HIV, HIV, HBsAg, HCV, dengue serology, ਕਿਉਂਕਿ ਹੁਣ ਉੱਥੇ ਪਾਣੀ ਦੇ ਮੌਸਮ ਕਰਕੇ ਬਹੁਤ ਜ਼ਿਆਦਾ ਮੱਛਰ ਮੱਖੀਆਂ ਹੋਣਗੀਆਂ, ਜਿਹਦੇ ਕਰਕੇ ਡੇਂਗੂ ਬਹੁਤ ਜ਼ਿਆਦਾ ਉੱਥੇ ਦੇ ਲੋਕ ਪ੍ਰਭਾਵਿਤ ਹੋਏ ਹੋਣਗੇ। ਉਸ ਦੇ ਲਈ ਅਸੀਂ ਡੇਂਗੂ ਟੈਸਟ ਵੀ ਕਰਾਂਗੇ, ਜੋ ਕਿ ਕਾਰਡ ਮੈਥਡ ਦੇ ਨਾਲ ਹੁੰਦਾ ਹੈ, ਉਹ ਵੀ ਸਾਡੇ ਕੋਲ ਅਵੇਲੇਬਲ ਹੈ। ਟਾਈਫੀਡੋਟ, ਜਿੱਦਾਂ ਕਿ ਉੱਥੇ ਹੁਣ ਬੁਖਾਰ ਦਾ ਹੋਏਗਾ, ਜ਼ਿਆਦਾਤਰ ਬੁਖਾਰ ਦੇ ਵੀ ਟਾਈਫੀਡੋਟ ਟੈਸਟ ਕਰਾਂਗੇ, ਵਿਡਾਲ ਹੋ ਜਾਂਦਾ ਹੈ, ਟਾਈਫਾਇਡ ਹੋ ਜਾਂਦਾ ਨਾ, ਉਹ ਵੀ ਸਾਡੇ ਲਈ ਫੈਸਿਲਿਟੀ ਸਾਡੇ ਕੋਲ ਅਵੇਲੇਬਲ ਹੈ। ਅਤੇ ਯੂਰਨ ਐਗਜ਼ਾਮੀਨੇਸ਼ਨ, ਉਹ ਵੀ ਸਾਡੇ ਕੋਲ ਅਵੇਲੇਬਿਲਟੀ ਹੈ ਇਸ ਦੇ ਵਿੱਚ।
ਯਾਨੀ ਇੱਥੋਂ ਟੈਸਟ ਹੋ ਕੇ ਰਿਪੋਰਟ ਆਏਗਾ, ਰਿਜ਼ਲਟ ਆਏਗਾ ਔਰ ਉਸ ਤੋਂ ਬਾਅਦ ਡਾਕਟਰ ਫਾਰਮਾਸਿਸਟ ਨੇ ਨਾਲ।
ਨਾਲ ਦੀ ਨਾਲ ਰਿਪੋਰਟ ਨਿਕਲ ਜਾਣੀ।
ਓਕੇ, ਤੇ ਡਾਕਟਰ ਸਾਹਿਬ ਕਿਹੜੇ ਨੇ ਫਿਰ ਜਿਹੜੇ ਜਿਹੜੇ ਚੈੱਕ ਕਰਨਗੇ? ਇੱਥੋਂ ਸਾਰੀਆਂ ਦੀਆਂ ਸਾਰੀਆਂ ਦਵਾਈਆਂ ਅਵੇਲੇਬਲ ਹੋਣਗੀਆਂ ਤੁਹਾਡੇ ਕੋਲ
ਡਾਕਟਰ ਨੇ ਦੱਸਿਆ ਉਹ ਮੈਡੀਸਨ ਆਪਣੇ ਕੋਲ ਸਾਰੀ ਅਵੇਲੇਬਲ ਹੈ ਨਾ?
ਹਾਂਜੀ, ਸਾਰੀਆਂ।
ਹਾਂ, ਮੈਡੀਸਨ ਦੀ ਬਹੁਤ ਹੈ ਇਸ ਦੇ ਵਿੱਚ ਕਪੈਸਿਟੀ ਜਿਹੜੀ ਹੈਗੀ ਹੈ ਨਾ ਅਲੱਗ-ਅਲੱਗ ਸਟੋਰੇਜ ਦੀ, ਉਹ ਜਿਵੇਂ ਜਿਵੇਂ ਡਾਕਟਰ ਨੇ ਦੱਸਿਆ ਸੀ ਬਲਕ ਦੇ ਵਿੱਚ ਉਹ ਚੀਜ਼ ਨਾਲ ਲੈ ਕੇ ਚੱਲ ਰਹੇ ਹੈਗੇ ਆ। ਇੱਥੇ ਫਿਰ ਜਿਹੜਾ ਮਤਲਬ ਕਾਰਡੀਅਕ ਮੋਨੀਟਰ, ਜਿਹਦੇ ਵਿੱਚ ਆ ਤੁਸੀਂ ਦੇਖ ਸਕਦੇ ਆ ਸਾਹਮਣੇ ਹੀ ਡਾਕਟਰ ਦੀ ਲੋੜ ਹੁੰਦੀ ਹੈ ਵੀ ਇਹਦੀਆਂ ਰੀਡਿੰਗਸ, ਹਾਰਟ ਦਾ ਰੇਟ ਕੀ ਹੈ, ਮਤਲਬ ਬੀਪੀ ਸਿਸਟੋਲਿਕ ਡਾਇਸਟੋਲਿਕ ਕੀ ਹੈ, ਮਤਲਬ ਜਿਹੜੀ ਵੀ ਡਾਕਟਰ ਦੀ ਨੀਡ ਹੁੰਦੀ ਹੈ ਨਾ ਅਸੈਸ ਕਰਨ ਦੇ ਲਈ। ਤੇ ਆ ਆਕਸੀਜਨ ਦਾ ਫਿਰ ਨਾਲ ਦੀ ਨਾਲ ਪਿੱਛੇ ਇਹਨਾਂ ਦੇ ਆਕਸੀਜਨ ਦਾ।
ਇਹ ਤਾਂ ਇੱਕ ਹਿਸਾਬ ਦਾ ਆਈਸੀਯੂ ਹੀ ਹੈ।
ਮਤਲਬ ਡਾਕਟਰ ਦੇ ਕਹਿਣ ਦੇ ਮੁਤਾਬਕ ਵੀ ਆਪਾਂ ਹਾਂ ਇੱਥੇ ਲਟਾ ਕੇ ਮਰੀਜ਼ ਨੂੰ ਇੱਕਦਮ ਹੈਂਡਲ, ਮਤਲਬ ਜੋ ਵੀ ਲੋੜ ਹੈਗੀ ਹੈ, ਆਪਾਂ ਉਹਦੀ ਲੋੜ ਪੂਰੀ ਕਾਫੀ ਹੱਦ ਤੱਕ ਪੂਰੀ ਕਰ ਸਕਦੇ ਹਾਂ। ਵੀ ਜਾਣੀ ਡਾਕਟਰ ਦਾ ਕਹਿਣ ਦਾ ਮਤਲਬ ਤਾਂ ਵੀ ਚੱਲਦਾ ਫਿਰਦਾ ਹਸਪਤਾਲ ਹੈ।
ਚੱਲਦਾ ਫਿਰਦਾ ਹਸਪੀਟਲ ਹੈ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਹਸਪੀਟਲ ਹੁੰਦੇ ਆ, ਜਾਣੀ ਮੇਰਾ ਕਹਿਣ ਤੋਂ ਭਾਵ ਜਾਣੀ ਵੱਡੀ ਲੋੜ ਇਹਦੇ ਨਾਲ ਕਾਫੀ ਵੱਡੇ ਪੱਧਰ ਤੇ ਲੋੜ ਜਿਹੜੀ ਹੈ।
ਬਹੁਤ ਵੱਡਾ ਫਾਇਦਾ ਲੋਕਾਂ ਵਾਸਤੇ। ਲੋਕਾਂ ਵਾਸਤੇ ਤਾਂ ਇਹ ਸੰਜੀਵਨੀ ਬੂਟੀ ਵਰਗਾ ਇੱਕ
ਫਾਇਦਾ। ਹਾਂਜੀ, ਆਸ ਹੈ ਪੂਰੀ ਕਿ ਆ ਜਿਵੇਂ ਹੁਣ ਇੱਥੇ ਕਹਿੰਦੇ ਟੈਸਟ, ਫਿਰ ਇਹਦੇ ਚ ਵਾਸ਼ਰੂਮ ਚਾਹੀਦਾ ਜੀ, ਨਾਲ ਹੀ ਫਿਰ ਉਹਨਾਂ ਨੂੰ ਸੈਂਪਲ ਲੈਣੇ ਆ, ਕਿਸੇ ਨੇ ਯੂਰਿਨ ਦੇ ਟੈਸਟ ਕਰਾਉਣੇ, ਡਾਕਟਰ ਜਿਵੇਂ ਵੀ ਕਹਿੰਦਾ, ਜਾਣੀ ਤਾਂ ਕਿ ਬਾਹਰ ਨਾ ਜਾਣਾ ਪਵੇ। ਇਹਦੇ ਚ ਜਨਰੇਟਰ ਦੇ ਵਿੱਚ ਵੀ ਲੱਗੇ ਹੋਏ ਆ, ਜਨਰੇਟਰ ਐਕਸਟਰਾ ਵੀ ਲੈ ਲਿਆ। ਤੇ ਫਿਰ ਇੱਥੇ ਵੀ ਡਾਕਟਰ ਜਿਹੜਾ ਮਤਲਬ ਇੱਥੇ ਵੀ ਲੋੜ ਪੈਂਦੀ ਹੈ, ਕਿਸੇ ਨੂੰ ਆਕਸੀਜਨ ਲਾਉਣ ਦੀ ਲੋੜ ਪੈਂਦੀ ਹੈ, ਇਹ ਵੀ ਬੈੱਡ ਹੋ ਗਿਆ, ਇਹ ਵੀ ਬੈੱਡ ਹੋ ਗਿਆ, ਤਿੰਨ ਯੂਨਿਟ। ਇਹਦੇ 'ਚ ਹੋਰ ਵੀ ਕ੍ਰੀਏਟ ਕੀਤਾ ਜਾ ਸਕਦਾ, ਇਹਦੇ ਵਿੱਚੋਂ ਹੀ ਨਿਕਲ ਨਿਕਲ
ਇਹਦੇ ਵਿੱਚੋਂ ਨਿਕਲ ਕੇ ਡਬਲ।
ਆਹ ਸਾਰੇ ਨਿਕਲ ਜਾਂਦੇ ਜੀ ਵਿੱਚੋਂ ਫਿਰ ਇਹ ਜਿਸ ਤਰ੍ਹਾਂ ਉਹ।
ਹਾਂ, ਠੀਕ ਹੈ, ਇਹ ਫੋਲਡਿੰਗ ਹੈ।
ਹਾਂ, ਜੇ ਦੋ ਵੀ ਲਟਾਣੇ ਪੈ ਗਏ, ਦੋ ਵੀ ਲਟਾ ਸਕਦੇ ਆ। ਆਕਸੀਜਨ ਦੀ ਸਪਲਾਈ ਥੱਲੇ ਜਿਹੜੀ ਹੈਗੀ, ਉਹ ਵੱਡੇ ਸਿਲੰਡਰ ਲਾਏ ਹੋਏ ਆ ਨਾਲ।
ਠੀਕ ਹੈ।
ਤੇ ਬੱਸ ਦੇ ਨੀਚੇ ਜਿਹੜਾ ਸਿਸਟਮ ਲੱਗਿਆ ਹੋਇਆ, ਉਹਦੇ ਵਿੱਚੋਂ ਮਤਲਬ ਇੱਥੇ ਕੱਢੇ ਹੋਏ ਆ ਅਲੱਗ-ਅਲੱਗ ਜਗ੍ਹਾ ਤੇ ਪੁਆਇੰਟ ਤੇ।
ਇਹਨੂੰ ਤਿਆਰ ਕਰਨ ਦੇ ਵਾਸਤੇ ਬਹੁਤ ਜ਼ਿਆਦਾ ਮਿਹਨਤ ਲੱਗੀ ਹੋਣੀ ਹੈ, ਸਮਾਂ ਵੀ ਲੱਗਾ।
ਟੀਮ, ਐਕਸਪਰਟਸ ਦੀ ਟੀਮ, ਡਾਕਟਰ ਆਪਣੀ ਜਗ੍ਹਾ ਕੰਮ ਕਰ ਰਹੇ ਸੀ, ਅਲੱਗ-ਅਲੱਗ ਡਾਕਟਰ ਸੀ। ਫਿਰ ਕਈ ਜਗ੍ਹਾ ਤੇ ਕਾਉਂਸਲਿੰਗ ਦੀ ਵੀ ਲੋੜ ਪੈਂਦੀ ਸੀ, ਲੋਕਾਂ ਨੂੰ ਘਬਰਾਹਟ ਬਹੁਤ, ਨੀਂਦ ਨਹੀਂ ਆਉਂਦੀ, ਤੇ ਫਿਰ ਇੱਕ ਐਸਾ ਵੀ ਡਾਕਟਰ ਇਹਦੇ ਵਿੱਚ ਬੈਠ ਕੇ ਕਾਉਂਸਲਿੰਗ ਵੀ ਕਰ ਸਕਦਾ, ਸਾਈਕੈਟ੍ਰਿਸਟ ਜਿਹੜੇ ਹੈ, ਸਾਈਕੋਲੋਜਿਸਟ ਹੈਗੇ, ਜਿਹਦੀ ਵੀ ਲੋੜ ਪੈਣੀ ਹੈ, ਉਹ ਅਸੀਂ ਉਸ ਤਰੀਕੇ ਨਾਲ ਸਾਰੀ ਟੀਮ ਜਿਹੜੀ ਹੈਗੀ ਹੈ ਨਾ, ਉਹਦੀ ਪੂਰੀ ਸਾਡੀ ਕੋਸ਼ਿਸ਼ ਹੈ ਵੀ ਤਾਂ ਕਿ ਆਪਣੇ ਭੈਣ ਭਰਾਵਾਂ ਦੀ ਇਸ ਮੁਸੀਬਤ ਘੜੀ ਦੇ ਵਿੱਚ ਅਸੀਂ ਉਹਨਾਂ ਦੀ ਹੈਲਥ ਜਿਹੜੀ ਹੈ ਬਚੇਗੀ ਤਾਂ ਅੱਗੇ ਤਾਂ ਜਿਹੜੀ ਸਟੈਪ ਵੱਖਰੇ ਵੱਖਰੇ ਹੈਗੇ ਹੀ ਹੈ। ਤੇ ਉਹ ਹਾਂ।
ਅੱਛਾ, ਪਲੈਨਿੰਗ ਕੀ ਹੈ ਇਸ ਨੂੰ? ਮਤਲਬ ਕੋਈ ਏਰੀਆ ਜਿਹੜੇ ਨੇ ਉਹ ਪੁਆਇੰਟ ਅਪਾਇੰਟਡ ਕੀਤੇ ਹੋਏ ਨੇ ਕਿ ਇੱਥੇ ਖੜੀ ਕਰਾਂਗੇ ਜਾਂ ਪਿੰਡਾਂ ਦੇ ਵਿੱਚ ਜਾਏਗਾ? ਕੀ ਹੋਏਗਾ?
ਪੁਆਇੰਟ ਕੱਢੇ ਆ ਜੀ, ਸੈਂਟਰਲ ਪੁਆਇੰਟ। ਉੱਥੋਂ ਦੀ ਲੋਕਲ ਕਮੇਟੀ ਜਿਹੜੀ ਬਣਾ ਕੇ ਨਾ, ਉਹਨਾਂ ਨੇ ਚੰਗੀ ਤਰ੍ਹਾਂ ਸਰਵੇ ਕਰ ਕਰਕੇ ਮੋਟਰਸਾਈਕਲਾਂ ਤੇ ਜਾ ਜਾ ਕੇ, ਗੱਡੀਆਂ ਤੇ ਜਾ ਜਾ ਕੇ ਵੀ ਜਿਹੜਾ ਸੈਂਟਰਲ ਪੁਆਇੰਟ ਕੱਢ ਕੇ ਉੱਥੇ ਉੱਥੇ ਨਾਲ ਇੱਕ ਐਂਬੂਲੈਂਸ ਵੀ ਹੋਏਗੀ ਸਾਡੇ ਕੋਲ, ਇੱਕ ਜਿਹੜੀ ਵੱਡੀ ਐਂਬੂਲੈਂਸ ਹੈ, ਤੇ ਉਹਦੇ ਵਿੱਚ ਜੇ ਜੇ ਕਿਸੇ ਨੂੰ ਫਟਾਫਟ ਕੋਈ ਘਰ ਦੇ ਵਿੱਚ ਕੋਈ ਇਦਾਂ ਦੇ ਹਾਲਾਤ ਬਣੇ, ਚੱਕ ਕੇ ਇੱਥੇ ਲੈ ਕੇ ਆਉਣਾ, ਫਸਟ ਏਡ ਦੇ ਕੇ ਲੈ ਕੇ ਆਉਣਾ, ਕਿਉਂਕਿ ਡਾਕਟਰ ਤਾਂ ਫਿਰ ਜਿਹੜੇ ਹੈਗੇ ਇਹਦੇ ਅੰਦਰ ਉਹਨੂੰ ਰੱਖ ਕੇ ਅੰਡਰ ਆਬਜ਼ਰਵੇਸ਼ਨ ਜਿੰਨੀ ਦੇਰ ਲੋੜ ਹੈ, ਵੀ ਸਟੇਬਲ ਹੋਇਆ ਤਾਂ ਫੇਰ ਹੀ ਭੇਜਾਂਗੇ, ਜੇ ਲੋੜ ਪਊਗੀ ਤਾਂ ਕਿਤੇ ਹੋਰ ਹਸਪੀਟਲ ਸ਼ਿਫਟ ਕਰਨ ਦੀ, ਉਹਦੇ ਲਈ ਐਂਬੂਲੈਂਸ ਵੀ ਸਾਡੇ ਨਾਲ ਹੋਏਗੀ।
ਅੱਛਾ, ਤਾਂ ਇਹ ਇਸ ਵੈਨ ਦੇ ਨਾਲ ਐਂਬੂਲੈਂਸ ਵੀ ਨਾਲ?
ਐਂਬੂਲੈਂਸ ਹੋਏਗੀ।
ਜੇ ਜ਼ਰੂਰਤ ਪੈਂਦੀ ਹੈ ਕਿਸੇ ਕ੍ਰਿਟੀਕਲ ਮਾਮਲੇ ਦੇ।
ਹਾਂ, ਫਿਰ ਆਪਾਂ ਉਹ ਐਂਬੂਲੈਂਸ ਦੇ ਵਿੱਚ ਵੀ ਸਿਸਟਮ ਹੈਗਾ, ਇੱਕ ਕਾਰਡੀਅਕ ਮੋਨੀਟਰ ਵੱਡੇ ਲੱਗੇ ਹੋਏ ਆ, ਉਹਦੇ ਚ ਸਪਲਾਈ ਆਕਸੀਜਨ ਵਗੈਰਾ ਹਰ ਇੱਕ ਤਰ੍ਹਾਂ ਦੀ, ਸਿਰਿੰਜ ਪੰਪ ਜਿਹੜਾ ਹੋਊਗਾ ਤਾਂ ਕਿ।
ਕਿਹੜੇ ਕਿਹੜੇ ਹੋਣਗੇ?
ਇਹਦੇ ਵਿੱਚ, ਹਾਂਜੀ, ਇਹਦੇ ਵਿੱਚ ਜਿਹੜੇ ਹੋਣਗੇ ਡਾਕਟਰ, ਖਾਸ ਕਰਕੇ ਫਿਜ਼ੀਸ਼ੀਅਨ ਜਿਹੜਾ ਨਾ, ਜਿਹੜਾ ਕਿ ਜਨਰਲ ਮੈਡੀਸਨ ਦਾ, ਉਹ ਤੋਂ ਹੋਣਗੇ। ਤੇ ਨਾਲ ਦੀ ਨਾਲ ਫਿਰ ਇਹਦੇ 'ਚ ਇੱਕ ਉੱਥੇ ਉਹਨਾਂ ਦੀ ਡਿਮਾਂਡ ਹੈਗੀ ਵੀ ਵੈਟਰਨਰੀ ਵੀ ਹੋਵੇ, ਉਹਦਾ ਵੀ ਅਸੀਂ ਟਾਈ ਅਪ ਮੈਡੀਸਨ ਦੀ ਲਿਸਟ ਲੈ ਲਈ ਹੈਗੀ ਹੈ ਸਾਰੀ, ਤੇ ਮੈਡੀਸਨ ਦਾ ਅਰੇਂਜਮੈਂਟ ਇਹਨਾਂ ਨੇ ਕਰ ਲਿਆ। ਤੇ ਉਸ ਦੇ ਵਿੱਚ ਚਲੋ ਹੋਰ ਜਿਵੇਂ ਜਿਵੇਂ ਦੱਸ ਰਹੇ ਆ, ਉਹਦਾ ਅਸੀਂ ਕਰ ਰਹੇ ਹੈਗੇ ਆ। ਤੇ ਨਾਲ ਮੈਂ ਉਹਦੀਆਂ ਟੀਮਾਂ ਜਿਹੜੀਆਂ ਹੈਗੀਆਂ, ਜਿਹੜਾ ਇੱਥੋਂ ਸਾਨੂੰ ਲੋੜ ਹੈਗੀ ਹੈ, ਇੱਕ ਤਾਂ ਕਹਿੰਦੇ ਸ਼ਿਫਟਾਂ 'ਚ ਵੀ ਕੰਮ ਕਰਨਾ ਪਏਗਾ ਨਾ, ਤੇ ਉਸ ਦੇ ਵਿੱਚ ਅਸੀਂ ਉੱਥੇ ਵੀ ਜਿਹੜੀ ਲੋਕਲ ਡਾਕਟਰ ਹੈ, ਕੋਈ ਵਲੰਟੀਅਰ ਡਾਕਟਰ ਹੈ, ਜਿਹੜੇ ਕਿ ਆਪਣਾ ਟਾਈਮ ਸਾਨੂੰ ਪਹਿਲਾਂ ਵੀ ਦਿੱਤਾ ਉਹਨਾਂ ਨੇ ਕੁਝ, ਤੇ ਉਹਨਾਂ ਦੀ ਵੀ ਨਾਲ ਅਸੀਂ ਸਰਵਿਸ।
ਵਲੰਟੀਅਰ ਵੀ ਕੋਈ ਕੰਮ ਕਰ ਸਕਦਾ?
ਹਾਂ, ਉਹ 'ਚ ਵੀ ਜਿਹੜਾ ਵੀ ਕਰਨਾ ਚਾਹੁੰਦਾ, ਜਿਹੜਾ ਤੁਹਾਡੀ ਆਵਾਜ਼ ਸੁਣ ਰਿਹਾ ਹੋਵੇ ਹੁਣ, ਉਹ ਵੀ ਹੁਣ ਫਿਰੋਜ਼ਪੁਰ ਜਿਹੜਾ ਹੈਗਾ ਇਹ, ਜਦੋਂ ਫਿਰੋਜ਼ਪੁਰ ਤੋਂ ਆਪਾਂ ਮਖੂ ਵੱਲ ਜਾਂਦੇ ਹਾਂ ਸੈਂਟਰ ਦੇ ਵਿੱਚ ਰੋਕਣੇ ਵਾਲੀ, ਉਹਦੇ ਅਸੀਂ ਪਿੱਛੇ ਮਤਲਬ ਜਿਹੜਾ ਹੈਗਾ 25 ਕੁ ਪਿੰਡਾਂ ਦਾ ਇੱਕ ਸੈਂਟਰ ਜਿਹੜਾ ਹੈਗਾ ਉਹ ਉੱਥੇ ਇਹ ਬਣਾ ਰਹੇ ਹੈਗੇ ਆ। ਤੇ ਉਹਦੇ ਲਈ ਸਾਰਾ ਕੁਝ ਉਹਨਾਂ ਨੇ ਉੱਥੇ ਤਿਆਰ, ਜਿਹੜੀ ਲੋਕਲ ਟੀਮ ਹੈ ਉਹਨੇ ਸਾਨੂੰ ਸਰਵੇ ਕਰਕੇ ਰਿਪੋਰਟ ਦੇਤੀ ਹੈ, ਉਹਦੀ ਵੀਡੀਓ ਆ ਗਈਆਂ ਸਾਡੇ ਕੋਲ। ਤੇ ਕੱਲ ਥੋੜ੍ਹਾ ਥੋੜ੍ਹਾ ਪਾਣੀ ਹੈਗਾ ਸੀ ਤੇ ਅੱਜ ਉਹਨਾਂ ਨੇ ਹੁਣ ਸਾਨੂੰ ਸਿਗਨਲ ਦਿੱਤਾ ਕਿ ਅੱਜ ਬੱਸ ਵੜ ਸਕਦੀ ਹੈ, ਕਿਉਂਕਿ ਬੱਸ ਦਾ ਥੋੜ੍ਹਾ ਜਿਹਾ ਸਿਸਟਮ ਵੀ ਇੱਦਾਂ ਕਿ ਇਹਦੀ ਹਾਈਟ ਵੀ ਜ਼ਿਆਦਾ ਹੈ ਤੇ ਇਸ ਕਰਕੇ ਸਾਨੂੰ ਵੱਡੇ ਰੋਡਾਂ ਤੇ ਲੈ ਕੇ ਜਾਣੀ ਪੈਣੀ ਹੈ। ਤੇ ਜਿੱਥੇ ਛੋਟੇ ਰੋਡਾਂ ਤੇ ਲੋੜ ਪਊਗੀ, ਉੱਥੇ ਅਸੀਂ ਨਾਲ ਆਪਣੀ ਐਂਬੂਲੈਂਸ ਲਾਵਾਂਗੇ ਤੇ ਕੋਸ਼ਿਸ਼ ਕਰਾਂਗੇ ਆਪਣੇ ਭੈਣ ਭਰਾ ਜਿਹੜੇ ਹੈਗੇ ਆ ਉਹਨਾਂ ਦੀਆਂ ਵੱਧ ਤੋਂ ਵੱਧ, ਕਿਉਂਕਿ ਘਾਟਾ ਤਾਂ ਨਹੀਂ ਪੂਰਾ ਕੀਤਾ ਜਾ ਸਕਦਾ, ਪਰ ਉਹਨਾਂ ਦੀ ਜਿਹੜੀ ਹੈਲਥ ਹੈਗੀ ਹੈ ਉਹ ਦੁਬਾਰੇ ਠੀਕ ਹੋਵੇ। ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਘਰਾਂ ਦੇ ਵਿੱਚ ਵੜਨ ਜੋਗੇ ਹੋ ਜਾਣ, ਘਰਾਂ ਨੂੰ ਤਰੇੜਾਂ ਆਈਆਂ ਹੋਈਆਂ, ਟਾਇਲਟ ਟੁੱਟੇ ਹੋਏ ਆ, ਛੱਤਾਂ ਗਿਰੀਆਂ ਹੋਈਆਂ, ਬਹੁਤ ਅਲੱਗ-ਅਲੱਗ ਹਾਲਾਤ ਹੈਗੇ ਆ। ਹੁਣ ਪਸ਼ੂਆਂ ਦੀ ਮੈਡੀਸਨ, ਪਸ਼ੂਆਂ ਦਾ ਚਾਰਾ, ਇਹ ਵੀ ਡਿਮਾਂਡ ਕਰੀ ਜਾ ਰਹੇ ਆ ਨਾ, ਕਿਉਂਕਿ ਉੱਥੇ ਹੈਗੀ ਹੈ ਇਸ ਚੀਜ਼ ਦੀ ਪ੍ਰੋਬਲਮ। ਉਹ ਵੀ ਅਸੀਂ ਨਾਲ ਦੀ ਨਾਲ ਟਾਈ ਅਪ ਕਰਕੇ ਡਾਕਟਰਾਂ ਦੀ ਟੀਮ, ਡਾਕਟਰਾਂ ਦਾ ਜਿਹੜਾ ਨਾਲ ਦੀ ਨਾਲ ਇਹਨਾਂ ਦੀ ਸਪਲਾਈ ਕੀ ਚਾਹੀਦਾ, ਕਿਦਾਂ ਦਾ ਸਟਾਫ ਚਾਹੀਦਾ, ਕਿਦਾਂ ਦੀਆਂ ਹੋਰ ਚੀਜ਼ਾਂ ਚਾਹੀਦੀਆਂ। ਹੁਣ ਜਿਹੜੀ ਵੀ ਅਸੀਂ ਕਹੀ ਜਾਂਦੇ ਆ ਨਾਲ ਦੀ ਨਾਲ, ਤੁਹਾਨੂੰ ਪਤਾ ਵੀ ਜਦੋਂ ਮੈਦਾਨ ਦੇ ਵਿੱਚ ਉਤਰਦੇ ਆ ਕਈ ਨਵੀਆਂ ਚੀਜ਼ਾਂ ਵੀ ਸਾਹਮਣੇ ਆਉਂਦੀਆਂ। ਪਰ ਅਸੀਂ ਇਸ ਤੋਂ ਇਲਾਵਾ ਇਹ 'ਚ ਪ੍ਰੋਵੀਜ਼ਨ ਬਣਾਈ ਹੋਈ ਹੈ, ਜੇ ਬਾਹਰੋਂ ਸਾਨੂੰ ਕੋਈ ਲੈਣਾ ਪੈ ਜੇ ਲਾਈਕ ਇਲੈਕਟ੍ਰਿਸਿਟੀ ਦਾ ਕਨੈਕਸ਼ਨ, ਉਹਦੀ ਵੀ ਪ੍ਰੋਵੀਜ਼ਨ ਹੈ। ਅਦਰਵਾਈਜ਼ ਦੋ ਜਨਰੇਟਰ ਵੀ ਇਹਦੇ ਨਾਲ ਰੱਖੇ ਹੋਏ ਆ।
ਦੋ ਜਨਰੇਟਰ ਥੱਲੇ ਹੈਗੇ?
ਹਾਂ, ਦੋ ਜਨਰੇਟਰ ਨਾਲ ਰੱਖੇ ਹੋਏ ਆ, ਜਿਹਦੇ ਨਾਲ ਇਹ ਸਾਰਾ ਸਿਸਟਮ ਅੰਦਰਲਾ ਚੱਲਦਾ।
ਠੀਕ ਹੈ।
ਹਾਂਜੀ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਜਿਹੜੀ ਇਹ ਵੈਨ ਹੈ, ਇਹ ਲੋਕਾਂ ਦੇ ਲਈ ਇੱਕ ਵੱਡਾ ਫਾਇਦਾ ਬਣ ਕੇ ਆਏਗੀ, ਕਿਉਂਕਿ ਜਦੋਂ ਜਦੋਂ ਤੁਸੀਂ ਇਸ ਤਰ੍ਹਾਂ ਦੀ ਤਕਲੀਫ ਦੇ ਨਾਲ ਜੂਝ ਰਹੇ ਹੋਵੋਗੇ ਤਾਂ ਕਈ ਕੁਝ ਹੁੰਦਾ ਹੈ। ਦੇਖੋ, ਜੋ ਟੱਲੀਗ੍ਰਾਮ ਦੇ ਵਿੱਚ ਇੱਕ ਬਜ਼ੁਰਗ ਦੀ ਜਿਹੜੀ ਜਾਨ ਗਈ, ਉਹ ਇਸ ਕਰਕੇ ਗਈ ਕਿ ਉਹ ਆਪਣੀ ਪਤਨੀ ਦੀ ਦਵਾਈ ਲੈਣ ਦੇ ਲਈ ਘਰੋਂ ਨਿਕਲਿਆ ਸੀ। 14 ਦਿਨ ਬਾਅਦ, 14 ਦਿਨ ਆਪਣੇ ਘਰ ਦੇ ਵਿੱਚ ਫਸੇ ਰਹੇ ਹੈ ਔਰ ਉਹਦੀ ਪਤਨੀ ਬਿਮਾਰ ਹੁੰਦੀ ਹੈ, ਘਰੋਂ ਨਿਕਲਦਾ ਤੇ ਰਸਤੇ ਦੇ ਵਿੱਚ ਜਾਂਦਿਆਂ ਪੈਰ ਫਿਸਲਦਾ ਤੇ ਪਾਣੀ ਦੇ ਵਿੱਚ ਡੁੱਬ ਜਾਂਦਾ ਤੇ ਉਹਦੀ ਮੌਤ ਹੋ ਜਾਂਦੀ ਹੈ। ਅਜਿਹੇ ਹਾਲਾਤਾਂ ਦੇ ਵਿੱਚ ਜੇਕਰ ਤੁਹਾਨੂੰ ਅਜਿਹੀ ਕੋਈ ਸਹੂਲਤ ਮਿਲ ਜੇ ਤਾਂ ਉਹ ਇਸ ਨੂੰ ਇਉਂ ਕਹਿ ਲਓ ਕਿ ਇੱਕ ਸੰਜੀਵਨੀ ਬੂਟੀ ਵਰਗਾ ਹੀ ਇੱਕ ਫਾਇਦਾ ਜਿਹੜਾ ਹੈ ਉਹ ਸਮਝਿਆ ਜਾ ਸਕਦਾ ਹੈ। ਤੇ ਇਹ ਸਰਦਾਰ ਜੀ ਨੇ ਇਹ ਕਰੋੜਾਂ ਦੀ ਇੱਕ ਵੈਨ ਜਿਹੜੀ ਹੈ ਇਹ ਤਿਆਰ ਕੀਤੀ ਹੈ, ਬੱਸ ਤਿਆਰ ਕੀਤੀ ਹੈ, ਜਿਸ ਦੇ ਵਿੱਚ ਸਾਰੀਆਂ ਸਹੂਲਤਾਂ ਹੋਣਗੀਆਂ ਤੇ ਹੜ੍ਹ ਪ੍ਰਭਾਵਿਤ ਲੋਕਾਂ ਦੇ ਕੋਲ ਇਹ ਜਾਣ ਦੇ ਲਈ ਹੁਣ ਬਿਲਕੁਲ ਤਿਆਰ ਹੈ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ, the unmute, Kurali.